ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਗੋਰੀ ਫੂਸ ਮੰਡੀ ਤੇ। ਤੇ ਅੱਜ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਪਿੰਡ ਭਾਗੂ ਤੋਂ, ਜ਼ਿਲ੍ਹਾ ਬਠਿੰਡਾ ਹੈ। ਬਠਿੰਡੇ ਤੋਂ ਜਦੋਂ ਜਾਂਦੇ ਹਾਂ ਮਾਨਸਾ ਨੂੰ, ਅੱਗੇ ਆਉਂਦਾ ਜੱਸੀ ਚੌਂਕ, ਜੱਸੀ ਚੌਂਕ ਤੋਂ 4 ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ 5 ਕੁ ਮਹੀਨਿਆਂ ਦੀ ਸੂਈ ਹੋਈ ਗਾਂ, ਤੀਜਾ ਸੂਆ ਸੂੰਦੀ ਹੈ, ਮਗਰ ਵੱਛੀ ਹੈ ਤੇ 12 ਕਿਲੋ ਬਾਈ ਵੱਲੋਂ ਦੁੱਧ ਦੀ ਗਰੰਟੀ ਹੈ। ਆਪਾਂ ਸਿਰਫ ਤੁਹਾਨੂੰ ਜਾਨਵਰ ਦਿਖਾ ਸਕਦੇ ਹਾਂ, ਖਰੀਦਣਾ ਤੁਸੀਂ ਆਪਣੀ ਸਮਝ ਤੇ ਸਿਆਣਪ ਦੇ ਨਾਲ ਹੈ, ਕਿਉਂਕਿ ਤੁਸੀਂ ਪੈਸਾ ਲਾਉਣਾ ਹੈ। ਤੇ ਲੇਵਾ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ 40,000 ਬਾਈ ਵੱਲੋਂ ਡਿਮਾਂਡ ਹੈ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕਾਲ ਕਰਕੇ ਆਪਣਾ ਰੇਟ ਵੀ ਬਣਾ ਸਕਦੇ ਹੋ ਤੇ ਡਿਟੇਲ ਵੀ ਲੈ ਸਕਦੇ ਹੋ ਹੋਰ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਅੱਗੇ ਹੋਰ ਵੀਰ ਭਾਈ ਤੱਕ ਪਹੁੰਚ ਜਾਵੇ। ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਸਾਡੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਧੰਨਵਾਦ ਜੀ।